ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਤੇ ਅੱਜ ਆਪਾਂ ਤੁਹਾਨੂੰ ਮੱਝਾਂ ਦਿਖਾਵਾਂਗੇ, ਝੋਟੀਆਂ ਤਿੰਨ ਸੂਈਆਂ ਸਵਾਈਆਂ, ਬੱਚੇ ਦੇਖੋ ਤਿੰਨਾਂ ਦੇ ਨਾਲ ਆ। ਡਿਟੇਲ ਵੀਰ ਤੋਂ ਪੁੱਛਦੇ ਆ ਇਕੱਲੇ ਇਕੱਲੇ ਨਗ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਬਾਈ ਸਤਿ ਸ੍ਰੀ ਅਕਾਲ। ਨਾਮ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਬਾਈ।
ਮੋਬਾਈਲ ਨੰਬਰ ਜੀ ਆਪਣਾ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ ਬਾਈ।
ਅੱਜ ਆਪਣੇ ਕੋਲ ਤਿੰਨ ਝੋਟੀਆਂ ਹਨਾ, ਸੂਈਆਂ ਸਵਾਈਆਂ, ਤੇ
ਹਾਂਜੀ ਬਾਈ, ਤਿੰਨੇ ਸੂਈਆਂ ਸਵਾਈਆਂ, ਦੋ ਬਾਈ ਚੋਈਆਂ ਵੀ ਆ ਤੇ ਆਹ ਚੋਣ ਵਾਲੀ ਆ।
ਆਦਾ ਚ ਆਪਣੇ ਸਾਹਮਣੇ ਜੋ ਗਿਆ ਉਹ ਵੀ ਝੋਟੀ,
ਭੋਨੀ ਵੀ ਚੋਈ ਵੀ ਆ, ਆਹ ਵੀ ਚੋਈ ਵੀ ਆ, ਆਹ ਚੋਣ ਵਾਲੀ ਆ।
ਠੀਕ ਹੈ।
ਹਾਂਜੀ
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਚੋਣ ਵਾਲੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਆ ਬਾਈ ਜੀ ਇਹ?
ਹਾਂਜੀ। ਇਹ ਵੀਰੇ ਤੀਜਾ ਸੂਆ ਆ, ਸੂਈ ਨੂੰ ਪੰਜਵਾਂ ਦਿਨ ਆ ਵੀਰੇ।
ਕਿੰਨਵਾਂ ਦਿਨ ਹੋ ਗਿਆ ਸੂਈ ਨੂੰ? ਬੱਚਾ ਕਿਹੜਾ ਇਹਦਾ?
ਇਹਦਾ ਬੱਚਾ ਵੀਰੇ ਆਹ ਕੱਟਾ ਹੈਗਾ, ਕੱਟਾ ਜੀ, ਕੱਟੀ ਆ, ਕੱਟੀ ਆ ਵੀਰੇ, ਕੱਟੀ ਆ।
ਅੱਛਾ, ਕੱਟੀ ਆ, ਬੱਚਾ ਇਹਦੇ ਪਿੱਛੇ ਕੱਟੀ ਆ। ਪੰਜਵਾਂ ਦਿਨ ਹੋ ਗਿਆ ਸੂਈ ਨੂੰ ਹਨਾ, ਨਾੜੂਆ ਨਾਲ ਆ।
ਆਹ ਨਾਲੂਆ ਨਾਲ ਆ, ਦੇਖ ਲਓ।
ਕੀ ਵਾਰ ਫਿਰ ਕਹਿੰਦੇ ਵਪਾਰੀ ਝੂਠ ਹੀ ਮਾਰੀ ਜਾਂਦੇ ਆ, ਹਰ ਇੱਕ ਨੂੰ ਪੰਜਵਾਂ ਦਿਨ ਕਹਿ ਦਿੰਦੇ ਆ। ਤੇ ਦੁੱਧ ਚੋਣ ਵਾਲਾ ਕਿੰਨਾ?
ਦੁੱਧ ਚੋਣ ਵਾਲਾ ਗਿਆਰਾਂ ਲੀਟਰ ਵੀਰੇ ਮਿਣ ਕੇ ਦੇ ਦਾਂਗੇ।
ਪੰਜਵੇਂ ਦਿਨ ਦੀ ਸੂਈ ਥੱਲੇ, ਤੇ ਫਿਰ ਤਾਂ ਕਰੂ ਕੁਛ ਨਾ ਕੁਛ, ਕਿੰਨਾ ਕੁ ਪਾ ਦੂਗੀ ਧਾਰ ਧੂਰ?
ਹਾਂ, ਪੰਦਰਾਂ ਲੀਟਰ ਦੁੱਧ ਪਾਊਗੀ ਵੀਰੇ ਮੈਂ ਮੌਜ ਨਾਲ। ਗਿਆਰਾਂ ਹੁਣ ਮਿਣ ਕੇ ਦੇਵਾਂਗੇ ਦੋ ਡੰਗ ਟਾਈਮ ਤੋਂ ਟਾਈਮ ਤੋਂ ਬਾਅਦ।
ਹੁਣ ਮੰਨ ਕੇ ਚੱਲੇ ਗਰਮੀ ਬਹੁਤ ਆ, ਜੇ ਆਪਦਾ ਲੀਟਰ ਬੰਦਾ ਨਾਲ ਲਿਆਵੇ ਦਸ ਲੀਟਰ ਤੋਂ ਬਾਹਰ ਹਾਜ਼ਰ ਹੋਊਗਾ, ਠੀਕ ਹੈ।
ਹਾਂਜੀ, ਮਿਣ ਕੇ ਦੇਵਾਂਗੇ ਜੀ।
ਤੇ ਭਾਅ ਭਾਂਦਾ ਕੀ ਹੋਊ ਇਹਦਾ?
ਭਾਅ ਵੀਰੇ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਹੋਊ।
ਜਾਇਜ਼ ਹੋਊ ਦੁੱਧ ਦੇ ਹਿਸਾਬ ਨਾਲ ਵੀ, ਉਹ ਤਾਂ ਨਹੀਂ ਗੱਲ ਵੀ ਡੂਢ ਲੱਖ ਦੋ ਲੱਖ ਰੁਪਏ,
ਨਾ ਵੀਰੇ ਨਾ, ਜਾਇਜ਼ ਹੀ ਹੋਊ ਮਾਲ ਦੇ ਹਿਸਾਬ ਨਾਲ।
ਠੀਕ ਹੈ। ਧੋਰੀ ਵੀਰ ਬਾਹਰ ਨੂੰ ਇਹਨੂੰ। ਸੋ ਵੀਰੋ ਮੂੰਹ ਮੱਥਾ ਦੇਖੋ ਬੈਠਦਾ, ਸੌਰੀ ਝੋਟੀ ਦਾ, ਤੇ ਲੇਵਾ ਲੂਵਾ ਦੇਖੋ ਕਿਆ ਬਾਤਾਂ, ਪੂਰਾ ਸਾਫ ਸੁਥਰਾ, ਕੱਦ ਕਾਠ ਚੰਗਾ, ਜਿੰਦ ਜਾਨ ਤੇ ਲੇਵਾ ਵਗੈਰਾ ਬਹੁਤ ਸੋਹਣਾ, ਤੇ ਥਣ ਹਵਾਨਾ ਮੁੱਠੀ ਵਾਲਾ ਸਾਫ ਸੁਥਰਾ। ਤੇ ਬਾਈ ਜੀ ਸੂਆ ਕਿਹੜਾ ਸੂਈ ਵੀ ਹੈ ਇਹ?
ਸੂਆ ਵੀਰੇ ਤੀਜਾ ਸੂਈ ਵੀਰੇ।
ਤੀਜਾ ਸੂਆ ਸੂਈ ਵੀ, ਮੂੰਹ ਮੱਥਾ ਦੇਖ ਸਕਦੇ ਹੋ ਗੋਲ ਸਿੰਗ ਦੀ, ਤੇ ਦਸ ਲੀਟਰ ਤੋਂ ਬਾਹਰ ਤੇ ਗਿਆਰਾਂ ਦੇ ਵਿੱਚ ਬੌਲਾ ਇਹਦੇ ਥੱਲੇ ਹਾਜ਼ਰ ਆ।
ਹਾਂਜੀ,
ਪੰਜਵੇਂ ਦਿਨ ਦੀ ਸੂਈ ਵੀ ਥੱਲੇ ਤੇ ਕੱਟੀ ਮਗਰ ਆ, ਨਾੜੂਆ ਨਾਲ ਆ ਜਮਾ। ਨਾੜੂਆ ਆਪਾਂ ਨੂੰ ਪਤਾ ਵੀ ਹਫ਼ਤੇ ਖੰਡ ਦੇ ਵਿੱਚ ਨਾੜੂਆ ਟੁੱਟ ਜਾਂਦਾ। ਤੇ ਅੱਗੇ ਦੂਜੇ ਨੰਬਰ ਤੇ ਆਪਣੀ ਲੰਡੀ ਝੋਟੀ ਦੇਖੀ ਜਾਂਦੇ, ਇਹਨੂੰ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ ਸੂਈ ਨੂੰ ਅੱਜ ਚੌਥਾ ਦਿਨ ਹੀ ਇਹਨੂੰ ਆ। ਇਹਦਾ ਬੱਚੇ ਦਾ ਨਾਲੂਆ ਖਿੱਚਦਾ ਸੀ ਇਹਨੇ, ਆਹ ਬੱਚਾ ਵੀਰੇ ਦਾ।
ਇਹਦਾ ਬੱਚਾ ਕਿਹੜਾ? ਠੀਕ ਹੈ, ਦੋ ਨੰਬਰ ਵਾਲਾ।
ਹਾਂਜੀ, ਇਹਦੇ ਬਾਰੇ ਕੱਟਾ ਬਾਈ।
ਇਹਦੇ ਮਗਰ ਕੀ ਹੈ? ਕੱਟਾ। ਇਹ ਹੈਗਾ ਕੱਟਾ।
ਹਾਂਜੀ,
ਤੇ ਦੁੱਧ ਕਿੰਨਾ ਇਹ ਥੱਲੇ?
ਉਹਦਾ ਥੱਲੇ ਬਾਈ ਹੋਊਗਾ ਅੱਠ ਨੌ ਲੀਟਰ।
ਸਾਢੇ ਚਾਰ ਲੀਟਰ ਡੰਗ ਦਾ ਬੋਲਾ ਹਾਜ਼ਰਾ, ਤੇ ਚੋਣ ਚ ਇੱਕ ਨੰਬਰ ਆ, ਕੱਲੀ ਪੂਛ ਟੁੱਟੀ ਵੇ ਹਨਾ।
ਹਾਂਜੀ ਹਾਂਜੀ, ਚਵਾ ਇੱਕ ਨੰਬਰ ਬਹੁਤ ਪੋਲੀ ਠੰਡੀ, ਪੂਰੀ ਛੁੱਟੀ ਆ ਬਾਈ, ਪੂਰੀ ਛੁੱਟੀ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਤੇ ਦੇਖੋ ਤੋਰਾ ਤਾਰਾ। ਇਹ ਸੂਆ ਸੂਈ ਵੀ ਹੈ ਜੀ ਦੂਜਾ ਤੀ ਤੀਜਾ ਤੀਜਾ ਸੂਆ ਸੂਈ ਵੀ ਆ, ਤੇ ਕੱਦ ਵਿੱਡ ਬਹੁਤ ਆ।
ਹਾਂਜੀ, ਤੀਜੇ ਸੂਈ ਹੈ ਵੀਰੇ, ਤੀਜੇ ਸੂਈ, ਤੀਜੇ।
ਤੇ ਜਿਹੜਾ ਸ਼ਾਮ ਦਾ ਟਾਈਮ ਆ, ਇਹਦੀ ਚਵਾਈ ਹੁਣ ਝੋਟੀ ਦੀ ਹੋਈ ਵੀ ਆ ਜਮਾ, ਤੇ ਦੁੱਧ ਜਮਾ ਇਹ ਥਣਾਂ ਚੋਂ ਸਾਫ਼ ਆ ਜਮਾ। ਸ਼ਾਮ ਦਾ ਟਾਈਮ ਆ, ਵੀਡੀਓ ਆਪਾਂ ਕਵਰ ਕਰੀ ਜਾਂਦੇ ਆ। ਤੇ ਮੂੰਹ ਮੱਥਾ ਦੇਖੋ ਕਿਆ ਪਤਾ, ਸਿੰਗ ਸਾਈਜ਼ ਦੀ ਸਾਫ਼ ਆ, ਬੱਚਾ ਇਹਦੇ ਵਿੱਚ ਕੱਟਾ ਹੈਗਾ। ਤੇ ਅੱਗੇ ਤਿੰਨ ਨੰਬਰ ਤੇ ਆਪਾਂ ਘੋਨੀ ਝੋਟੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਈ ਵੀ?
ਇਹ ਤੀਜੇ ਸੂਈ ਸੂਈ ਹੈ ਵੀਰੇ।
ਤਿੰਨੇ ਤੀਜੇ ਤੀਜੇ ਸੂਆ ਹਨਾ।
ਹਾਂ ਹਾਂ, ਇਹਦਾ ਬੱਚਾ ਵੀਰੇ ਹਾਂ ਜੀ, ਕੱਟਾ ਰਹਿ ਗਿਆ
ਇਹਦਾ ਬੱਚਾ ਕਿਹੜਾ ਆ ਗਿਆ? ਆ ਪਚਾਰ ਵਾਲਾ ਕੱਟਾ ਹਨਾ।
ਇਹਨੂੰ ਸੂਈ ਨੂੰ ਕੋਈ ਦਿਨ ਲੱਗਦੇ ਹੋਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਵੀਰੇ ਦਸ ਦਿਨ।
ਦਸ ਦਿਨ ਸੂਈ ਨੂੰ। ਤੇ ਦੁੱਧ ਕਿੰਨਾ?
ਇਹ ਮੇਰੇ ਕੋਲ ਆ ਕੇ ਥੋੜਾ ਜਿਹਾ ਓਪਰਾ ਕਰ ਗਈ ਸੀਗੀ।
ਠੀਕ ਹੈ,
ਦੁੱਧ ਦੀ ਤਾਂ ਮੈਂ ਦੀ ਵੀਰੇ ਪੰਦਰਾਂ ਲੀਟਰ ਦੀ ਗਾਰੰਟੀ ਆ, ਦੋ ਤਿੰਨ ਦਿਨਾਂ ਨੇ ਜੀ ਨਾਲ ਆਇਆ।
ਠੀਕ ਹੈ।
ਹਾਂ, ਕੱਖ ਪੱਠਾ ਘੱਟ ਖਾਦਾ ਤੇ ਹੁਣ ਵੀ ਇਹਦਾ ਹੈਗਾ ਦਸ ਲੀਟਰ ਦੁੱਧ ਬਾਈ।
ਹਾਂ, ਮੰਨ ਕੇ ਚੱਲੀਏ ਵੀ ਅੰਦਾਜ਼ਾ ਜਾਂ ਪਾਦੂ ਚੌਦਾਂ ਦੇ ਅੱਡੇ ਛੱਡੇ ਜੇ।
ਚੌਦਾਂ ਪੰਦਰਾਂ ਵੀਰੇ ਗਾਰੰਟੀ ਨਾਲ ਦੇਵਾਂਗੇ ਮੈਂ।
ਠੀਕ ਹੈ, ਚੋਣ ਚ ਇੱਕ ਨੰਬਰ ਆ।
ਹਾਂ, ਮੈਲਾ ਚੱਲ ਪਿਆ ਜੀ, ਚੋਣ ਚਵਾ ਬਹੁਤ ਚੰਗਾ ਬਈ।
ਠੀਕ ਆ, ਮਹਿਲਾ ਮਾਰੀ ਜਾਂਦੀ ਹੈ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਪਲੀ ਪੁਲੀ ਬਹੁਤ ਜ਼ਿਆਦਾ ਹੈ ਹਨਾ। ਸੋ ਸੋ ਥੋੜੀ
ਚਵਾਈ ਬਹੁਤ ਚੰਗੀ ਆ ਬਈ, ਠੰਡੀ ਸੀਲ ਬਹੁਤ ਜ਼ਿਆਦਾ ਆ। ਇਹ ਤੇਰੀ ਵੀਡੀਓ ਤੋਂ ਅੱਧਾ ਘੰਟਾ ਪਹਿਲਾਂ ਮਹੀਆਂ ਚੋਈਆਂ ਗਈਆਂ,
ਠੀਕ ਹੈ ਆ। ਤੂੰ ਫਿਰ ਕਹਿੰਦਾ ਉਹ ਪਾਉਣੀ ਸੀ ਗਲੀ ਚਵਾਈ ਕਰਕੇ ਕਹਿੰਦੇ।
ਉਹ ਕੱਲੀ ਰਹਿ ਗਈ। ਹਾਂ, ਨੰਬਰ ਵੀਰੇ ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਠੀਕ ਹੈ, ਤੇ ਨੰਬਰ ਬੋਲ ਦੀ ਦੁਬਾਰੇ ਆਪਣਾ। ਜਦੋਂ ਮਰਜ਼ੀ ਕਿਹਾ ਵੀ ਦੋ ਤਿੰਨ ਮੱਝਾਂ ਹੁੰਦੀਆਂ ਹੀ ਆ।
ਹੁੰਦੀਆਂ ਹੁੰਦੀਆਂ ਤੇ ਉਹ ਚਾਰ ਪੰਜ ਹੀ ਹੁੰਦੀਆਂ ਵੀਰੇ ਆਪਣੇ ਕੋਲ ਆਮ ਰੂਟੀਨ ਦੀ।
ਠੀਕ ਹੈ, ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।